ਆ ਗਿਆ ਜੀ ਇਹ ਨਹਿਰ ਦਾ ਪੁਲ ਤੇ
ਉਸਤਾਦ ਜੀ ਨੇ ਸ਼ੁਭ ਕਰ ਕਮਲਾਂ ਨਾਲ ਇਹਦਾ ਉਹ ਰੱਖਿਆ ਸੀਗਾ, ਬਾਦਲ ਸਾਹਿਬ ਨੇ, ਸੁਖਬੀਰ ਬਾਦਲ ਨੇ।
ਇਹਦਾ
ਉਸਤਾਦ ਜੀ ਨੇ।
ਇੱਥੇ ਲਾਏਗਾ?
ਇੱਥੇ ਲਾਵਾਂ ਯਾਰ, ਇਹਦਾ ਜਗ੍ਹਾ ਤਾਂ ਸਹੀ ਇਹ ਵਿਚਾਰਾ।
ਠੀਕ ਹੈ। ਇਹਦਾ ਪੁਲ ਦਾ ਉਦਘਾਟਨ ਕੀਤਾ ਸੀ ਨਾ।
ਉਦਘਾਟਨ ਕੀਤਾ, ਬੰਦੇ ਉਦਘਾਟਨ ਕੀਤਾ, ਕਰਿਆ ਸੀ ਕੁਛ। ਚਾਕੂ ਹੀ ਲੈ ਵੀ ਸੁਖਬੀਰ ਸਿਆਂ, ਇਹਨੂੰ ਜਗਦਾ ਕਰਤਾ। ਚੱਲ ਉੱਤੇ ਹੀ ਰਹਿ ਜਾਣਗੇ।
ਕਿੰਨੀਆਂ ਲਾਉਣੀਆਂ ਇੱਥੇ? ਚਾਰ।
ਅੱਕ ਦੀ ਤਰ੍ਹਾਂ ਅੰਦਰ ਲਾ ਦਾਂਗੇ। ਦੇਖੋ ਭੈਣ ਦੇ ਯਾਰ ਦੀ ਮਾੜੀ ਮੂੰਹ।
ਆਹ ਸਕੀਮ ਵੀ ਲੋਟ ਆ ਨਾ, ਥੱਲੇ ਮੋਮ ਜੀ ਸਿੱਟ ਕੇ।
ਹੋਰ।
ਹਲਦੀ ਨਹੀਂ ਫਿਰ।
ਹਲਦੀ ਨੀ ਫਿਰ।
ਮਤਲਬ ਬੁਝਾਏਗਾ।
ਆ ਮੇਰੇ ਸਾਲੇ ਡੱਕੇ ਹੋਏ ਰਾਤ ਨੂੰ ਤੁਸੀਂ ਨਾਲ ਗਾਈ ਜਾਂਦੇ ਗਾਣਾ ਸਾਲੇ। ਮੈਂ ਤਾਂ ਮਾਰਤਾ।
ਤੇ ਬਾਕੀ ਬਈ ਦੀਵਾਲੀ ਵਾਲੇ ਦਿਨ ਸਾਡੇ ਜਿਵੇਂ ਕਿ ਖੇਤਾਂ ਦੇ ਵਿੱਚ ਜਿਹੜੇ ਕਿ ਮੋਟਰਾਂ ਵਾਲੇ ਕੋਠੇ ਆ ਗਏ ਤੇ ਜਾਂ ਜਿਵੇਂ ਪਾਣੀ ਵਾਲੀਆਂ ਡੱਗੀਆਂ ਆ ਗਈਆਂ, ਉੱਥੇ ਵੀ ਜਿਹੜੇ ਦੀਵੇ ਆ ਉਹ ਲਾਏ ਜਾਂਦੇ ਆ।
ਵੀ ਲਾਉਣੇ।
ਕਿਉਂ ਗੁਰਵਿੰਦਰ?
ਹਾਂਜੀ ਹਾਂਜੀ ਬਾਈ, ਲਾਉਣੇ ਚਾਹੀਦੇ ਆ, ਜ਼ਰੂਰੀ ਆ। ਆਪਣੇ ਦੇਵੀ ਦੇਵਤੇ ਤਾਂ ਖੇਤਾਂ 'ਚ ਹੀ ਹੁੰਦੇ ਆ।
ਹਾਂ, ਤੇ ਬਾਕੀ ਹੁਣ ਆਪਾਂ ਇੱਧਰ ਖੇਤ ਆਏ ਸੀਗੇ, ਖੇਤ ਲਾ ਕੇ ਬਾਕੀ ਫੇਰ ਉੱਧਰ ਪਿੰਡ ਚੱਲਦੇ ਆਂ ਦੁਬਾਰੇ। ਲਓ ਜੀ, ਹੁਣ ਆਪਾਂ ਬੈਠੇ ਆਂ ਆਪਣੇ ਪਿੰਡ ਦੇ ਸਿਵਿਆਂ ਦੇ ਵਿੱਚ। ਇੱਥੇ ਆਪਾਂ ਦੀਵੇ ਦੂਵੇ ਲਾਤੇ। ਜਿਵੇਂ ਕਹਿੰਦੇ ਹੁੰਦੇ ਆ, ਕਹਿੰਦੇ ਜਿਉਣਾ ਝੂਠ ਆ ਤੇ ਮਰਨਾ ਸੱਚ ਆ। ਤੇ ਇਹਨੂੰ ਆਪਾਂ ਏਅਰਪੋਰਟ ਵੀ ਕਹਿ ਸਕਦੇ ਆ। ਇਹ ਆ ਸਾਡੇ ਪਿੰਡ ਦਾ ਏਅਰਪੋਰਟ, ਜਿੱਥੋਂ ਸਾਰਿਆਂ ਦੀਆਂ ਫਲਾਈਟਾਂ ਉੱਠਣੀਆਂ ਨੇ। ਤੇ ਲਓ ਜੀ ਬਾਈ, ਹੁਣ ਆਪਾਂ ਦੀਵੇ ਲਾ ਰਹੇ ਹਾਂ ਸੂਏ ਤੇ। ਇਹ ਆ ਸੂਏ ਦਾ ਪੁਲ, ਤੇ ਕਿਉਂਕਿ ਇੱਥੋਂ ਆਪਣੇ ਸਾਰੇ ਪਾਣੀ ਜਾਂਦਾ ਗਾ ਖੇਤਾਂ ਦੇ ਵਿੱਚ ਇਸੇ ਸੂਏ ਚੋਂ। ਤੇ ਆਜੋ ਫਿਰ ਚੱਲਦੇ ਹਾਂ ਅੱਗੇ। ਇਹ ਹੈਗਾ ਜੀ ਆਪਣਾ ਸਰਕਾਰੀ ਸਕੂਲ।
ਤੇ ਬਾਕੀ ਵੀ ਇੱਧਰਲੀ ਸਾਈਡ ਆ ਤੁਸੀਂ ਦੇਖ ਸਕਦੇ ਹੋ ਜਿਹੜੀ ਦੀਪਮਾਲਾ ਲੱਗੀ ਹੋਈ ਆ, ਬਹੁਤ ਸੋਹਣੀ ਦੀਪਮਾਲਾ ਲੱਗੀ ਆ। ਬਾਕੀ ਬਲਮ ਬੁਲਮ ਵੀ ਸਾਰੇ ਤਾਹਾਂ ਤੱਕ ਲੱਗੇ ਹੋਏ ਨੇ। ਬਾਕੀ ਇੱਧਰਲੇ ਪਾਸੇ ਉਹ ਤਾਹਾਂ ਉੱਥੇ ਮਿੱਟੀ ਕੱਢੀ ਜਾਂਦੀ ਆ।
ਇੱਥੇ ਖੜ ਕੇ ਫੋਟੋ ਖਿਚਾ ਦੇ।
ਆ ਸਾਡੀ ਗੁੜੀਆ।
ਦੋਨਾਂ ਹੱਥ ਜੋੜ ਕੇ।
ਹਾਂ, ਹੁਣ ਸੇ ਨਹੀਂ ਹੈ।
ਮਾਸਕ ਲਗਾਇਆ ਨਹੀਂ ਮੁਸ਼ਕਿਲ ਹੈ ਕਹਿੰਦੀ।
ਠੀਕ ਆ,
ਹੁਣ ਲਾ ਦੇ ਮਾਸਕ।
ਮਾਸਕ ਲਗਾ ਕੇ ਰੱਖਣਾ ਪੈਂਦਾ ਹੈਗਾ ਕਹਿੰਦੇ, ਫਿਰ ਖਾਂਸੀ ਨਹੀਂ ਹੁੰਦੀ ਗੀ, ਠੀਕ ਆ, ਹੈਨਾ? ਗਲਾ ਨਹੀਂ ਖਰਾਬ ਹੁੰਦਾ। ਕੀ ਨਹੀਂ ਹੁੰਦਾਗਾ?
ਗੱਲਾਂ ਦੇਖਦਾ ਹੁੰਦਾ।
ਇੱਕ ਹੋਰ ਨਹੀਂ ਹੁੰਦਾ, ਖਾਂਸੀ ਨਹੀਂ ਆਉਂਦੀ।
ਖਾਂਸੀ ਨਹੀਂ ਉਹਦੀ, ਜ਼ੁਕਾਮ ਨਹੀਂ ਲੱਗਦਾ।
ਹਾਂ,
ਹੋਰ ਛਿੱਕ ਨਹੀਂ ਉਹਦੀ।
Very good.
ਛਿੱਕ ਨਹੀਂ ਆਉਂਦੀ।
ਠੀਕ ਹੈ।
Okay,
Happy Diwali.
Happy Diwali.
same to you.
Same to you.
Okay, bye.
Okay.
ਦੇਖੀ ਵੇਖੀ ਨਾ ਕੋ ਪਾਏ, ਗੁਰ ਸੰਗ ਵਿਆਜ ਲਾਏ। ਗੁਰ ਪੂਰੇ ਬਿਨ ਮੁਕਤ ਨਾ ਹੋਈ, ਰਚਨਾ ਸਗਲਾਏ। ਦੂਜੈ ਬੋਲ ਨ ਜਾਣੈ। ਅੰਧਲੇ ਕੀ ਮਤ ਅੰਧਲੀ ਬੋਲੀ, ਆਈ ਗਿਆ ਦੁਖ ਤਾਏ। ਦੁਖ ਮੈਂ ਜਨਮੈ ਦੁਖ ਮੈਂ ਮਰੈ।
ਹੈਲੋ, ਹੈਲੋ, ਆ ਗਿਆ ਘਰ ਕੋਲੇ, ਆ ਗਿਆ, ਆ ਗਿਆ, ਆ ਗਿਆ।
ਵਾਹਿਗੁਰੂ। ਬਸ ਬਸ।
ਰਾਖਸ਼ ਦਾ ਰੂਪ ਧਾਰਨ ਕਰਨਾ, ਉਹ ਕਹਿੰਦਾ ਧਾਰਨ ਕਰਨਾ।
ਹੈਂ?
ਉਹ ਵੀਰ ਵੀ ਕਹਿੰਦਾ ਕਈ ਰਾਖਸ਼ ਲੋਕ ਇਸ ਦਿਨ ਸ਼ਰਾਬਾਂ ਪੀਂਦੇ ਆ, ਰਾਖਸ਼ ਦਾ ਰੂਪ ਧਾਰਨ ਕਰਨਾ ਤਾਂ।